250 ਗ੍ਰਾਮ ਤੇਲ ਵਧ ਗਿਆ। ਟੈਂਕੀ ਆਹ ਵੇਖ ਲਓ, ਜਮਾਂ ਕੰਗਣੀ ਤੇ ਆ ਗਈ। 6.5 ਲੀਟਰ ਦੀ ਐਵਰੇਜ ਪਈ ਆ ਬਾਈ ਜੀ 50 ਮਿੰਟਾਂ ਦੇ ਵਿੱਚ ਦੀ। 4.25 ਕਿੱਲੇ ਜਿਹੜਾ ਵਾਹਣ ਆ, ਉਹ ਆਪਾਂ ਕੱਢਿਆ। ਚੱਕਰ ਤੁਹਾਨੂੰ ਵਿਖਾ ਦਈਏ ਬਾਈ ਜੀ, 1700 ਚੱਕਰ ਤੇ ਆਪਾਂ ਇਹਨੂੰ ਵਾਹਾਂਗੇ ਪੂਰੇ ਤੇ। ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ ਆ ਇਹ, ਬਹੁਤ ਰਿਪੇਅਰ ਇਹਦੀ ਘੱਟ ਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ, ਅੱਜ ਆਪਾਂ ਇਹਦੀ ਟੈਂਕੀ ਕਰਤੀ ਆ ਫੁੱਲ 5105 ਦੀ। ਤੇ ਇਹਦੀ ਅੱਜ ਆਪਾਂ ਜੀ ਐਵਰੇਜ ਕੱਢਣੀ ਆ। 2 ਸਾਲ ਹੋ ਗਏ ਆ ਇਹਨੂੰ, ਆਪਾਂ ਇਹਦੀ ਐਵਰੇਜ ਨਹੀਂ ਕੱਢੀ। ਤੇ ਆਪਾਂ ਵੀ ਹੁਣ ਠੰਡ ਸੀਗੀ ਤੇ ਵਿਹਲੇ ਆ ਥੋੜਾ ਜਿਹਾ, ਤੇ ਗੋਭੀ ਵਾਲਾ ਵਾਹਣ ਆ ਜਿਹੜਾ ਉਹ ਤਿਆਰ ਕਰਨਾ ਗਾਂਹ, ਤੇ ਅੱਜ ਮਾਰਦੇ ਆ ਕਲਟੀਵੇਟਰ ਤੇ ਇਹਦੀ ਐਵਰੇਜ ਕੱਢਾਂਗੇ ਵੀ ਘੰਟੇ ਦੇ ਵਿੱਚ ਜਾਂ ਕਿੰਨੇ ਟਾਈਮ ਦੇ ਵਿੱਚ 4 ਕਿੱਲੇ ਵਾਹਣ ਵਾਹੁਣਾ ਆਪਾਂ, 4 ਕਿੱਲਿਆਂ 'ਚ ਕਿੰਨਾ ਡੀਜ਼ਲ ਖਾਂਦਾ ਤੇ ਕਿੰਨੇ ਟਾਈਮ 'ਚ 4 ਕਿੱਲੇ ਵਾਹੁੰਦਾ ਤੇ ਕਿੰਨੀ ਰੇਸ ਤੇ ਆਪਾਂ ਕਿੰਨੇ ਚੱਕਰਾਂ ਤੇ ਵਾਹੁਣਾ, ਸਾਰੀ ਵੀਡੀਓ ਤੁਹਾਨੂੰ ਵਿਖਾਉਣੇ ਆ। ਤਾਂ ਦੋਸਤੋ, ਵਾਹਣ ਦੇ ਵਿੱਚ ਆਪਾਂ ਆ ਗਏ ਆ ਤੇ ਚੱਕਰ ਤੁਹਾਨੂੰ ਵਿਖਾ ਦਈਏ ਬਾਈ ਜੀ, 1700 ਚੱਕਰ ਤੇ ਆਪਾਂ ਇਹਨੂੰ ਵਾਹਾਂਗੇ ਪੂਰੇ ਤੇ। ਤੇ ਹੁਣ ਤੁਹਾਨੂੰ ਚੱਲਦਾ ਵਿਖਾਵਾਂਗੇ। 11 ਹਲਾਂ ਦੀ ਬਹੁਤ ਸੋਹਣੀ ਖਿਚਾਈ ਆ ਇਹਦੀ 5105 ਦੀ। ਤੇ ਆਪਾਂ ਅੱਜ ਇਹਦੀ ਐਵਰੇਜ ਹੀ ਵੇਖਣੀ ਆ ਤੇਲ ਦੀ ਵੀ ਕਿੰਨੀ ਕੁ ਐਵਰੇਜ ਦਿੰਦਾ। ਤਾਂ ਚੱਕਰ ਬਾਈ ਜੀ ਤੁਸੀਂ ਵੇਖ ਸਕਦੇ ਹੋ, ਪੂਰੇ 1700 ਤੇ ਹੀ ਚੱਲੀ ਜਾਂਦਾ, 10 ਚੱਕਰ ਵੀ ਨਹੀਂ ਤੋੜੇ ਇਹਨੇ। 11 ਹਲਾਂ ਤੇ ਬਾਈ ਜੀ ਚੱਲੀ ਜਾਂਦਾ, ਦੇਖ ਸਕਦੇ ਹੋ। ਆਪਾਂ ਇਹਦਾ ਡੀਜ਼ਲ ਖਰਚਾ ਵੇਖਣਾ ਅੱਜ ਕਿੰਨਾ ਕੱਢਦਾ ਇਹ। 4 ਕਿੱਲੇ ਵਾਹਣ ਆਪਣਾ ਪੂਰਾ ਵਾਹੁਣ ਵਾਲਾ, ਤੇ ਇੱਕ ਵਾਰੀ ਵਾਹਾਂਗੇ, ਫਿਰ ਕੱਲ ਨੂੰ ਫੇਰ ਇਹਨੂੰ ਫਲਾਵਾਂਗੇ ਦੂਹਰੀ ਵਾਰ। ਕੇਰਾਂ ਆਪਾਂ ਇਹਨੂੰ ਵੇਹਨੇ ਕੀ ਐਵਰੇਜ ਦਿੰਦਾ, ਕਿੰਨਾ ਟਾਈਮ ਲਾਉਂਦਾ 4 ਕਿੱਲਿਆਂ ਤੇ। ਹਲਾਂ ਆਪਣੇ ਬਾਈ ਜੀ ਪੂਰੇ ਪੂਰੇ ਜਾਣਗੇ, ਇੱਕ ਹਲ ਵੀ ਨਹੀਂ ਐ ਵਿੱਚ ਇੱਕ ਦੂਜੇ ਦੇ ਵਿੱਚ ਜਾਊਗਾ, ਪੂਰੇ ਪੂਰੇ ਹਲਾਂ ਜਾਣਗੇ। ਤੇ ਅੱਜ ਵਿਖਾਉਣੇ ਆ ਤਾਕਤ ਫੇਰ ਇਹਦੀ, ਤੇ ਨਾਲੇ ਇਹਦਾ ਡੀਜ਼ਲ ਖਰਚਾ ਜੀ ਉਹ ਆਪਾਂ ਪੂਰਾ ਮਿਣ ਮਿਣ ਕੇ ਵਿਖਾਵਾਂਗੇ, ਪੂਰੀ ਮਿਹਨਤੀ ਕਰਾਂਗੇ ਉਹਦੀ ਆਪਾਂ ਵੀ ਕਿੰਨਾ ਤੇਲ ਖਾਂਦਾ ਇਹ, ਕੀ ਐਵਰੇਜ ਪੈਂਦੀ ਆ 4 ਕਿੱਲਿਆਂ ਤੇ। ਤੇ ਦੋਸਤੋ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ ਆ ਇਹ, ਬਹੁਤ ਰਿਪੇਅਰ ਇਹਦੀ ਘੱਟ ਆ। ਤੇ ਜੇ ਗੱਲ ਕਰਦੇ ਆ ਆਪਾਂ ਡੀਜ਼ਲ ਦੀ, ਤਾਂ ਜਿਹੋ ਜਿਹਾ ਕੰਮ ਲਵਾਂਗੇ ਬਾਈ ਜੀ, ਡੀਜ਼ਲ ਤਾਂ ਹਰ ਇੱਕ ਟਰੈਕਟਰ ਉਹੋ ਜਿਹਾ ਹੀ ਖਾਊਗਾ। ਕੋਈ John Deere ਕੋਈ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਤੇਲ ਖਾਂਦਾ, ਪਰ ਜਿਹੋ ਜਿਹਾ ਕੰਮ ਲਓਗੇ ਉਹੋ ਜਿਹਾ ਤੇਲ ਖਾਊਗਾ। ਕੋਈ ਵੀ ਟਰੈਕਟਰ ਆ, ਸੇਮ ਟੂ ਸੇਮ ਐਵਰੇਜ ਹੁੰਦੀ ਇਹਨਾਂ ਟਰੈਕਟਰਾਂ ਦੀ। ਤਾਂ ਦੋਸਤੋ, 4.25 ਕਿੱਲੇ ਵਾਹਣ ਆਪਣਾ ਜਿਹੜਾ ਸੀਗਾ ਤਕਰੀਬਨ ਆਪਾਂ ਵਾਹ ਚੁੱਕੇ ਆ ਜੀ, ਤੇ ਪੂਰੇ 50 ਮਿੰਟ ਲੱਗੇ ਆ ਜੀ 4.25 ਕਿੱਲਿਆਂ ਤੇ।
11 ਹਲਾਂ ਤੇ। ਹੁਣ ਆਪਾਂ ਤੁਹਾਨੂੰ ਡੀਜ਼ਲ ਵਿਖਾਵਾਂਗੇ ਜੀ, ਘਰੇ ਜਾ ਕੇ ਪੂਰਾ ਮਿਣ ਕੇ ਪਾਵਾਂਗੇ। ਥੋੜੀ ਜੀ ਸੂਈ ਆ ਜਿਹੜੀ ਹਿੱਲੀ ਆ ਉਹ, ਤੇ ਦੇਖਦੇ ਆ ਕਿੰਨਾ ਤੇਲ ਪੈਂਦਾ 50 ਮਿੰਟਾਂ ਦੇ ਵਿੱਚ ਨੇ ਜਿਹੜਾ ਕਿੰਨਾ ਤੇਲ ਖਾਦਾ। 1700 ਚੱਕਰ ਤੇ ਆਪਾਂ ਇਹਨੂੰ ਵਾਹਿਆ 4x4 gear ਲਾ ਕੇ। ਦੇਖਦੇ ਆ ਜੀ ਦੋਸਤੋ ਫਿਰ ਕਿੰਨਾ ਕੁ ਪੈਂਦਾ ਇਹਦੇ ਚ। ਇਹ ਆਪਣੀ ਅੱਧਾ ਲੀਟਰ ਦੀ ਹੈਗੀ ਆ ਜੀ ਕੋਪੀ, ਤੇ ਦੋ ਹੋ ਗਈਆਂ ਜੀ। ਆਪਾਂ ਤੁਹਾਨੂੰ ਕੱਲੀ ਕੱਲੀ ਆ ਜਿਹੜੀ ਕੋਪੀ ਦਿਖਾਵਾਂਗੇ ਇਹ ਕਿੰਨਾ ਤੇਲ ਪੈਂਦਾ ਇਹਦੇ ਚੋਂ। ਬਾਈ ਜੀ 10-15 ਗ੍ਰਾਮ ਘੱਟ ਵੀ ਆ ਹਜੇ, ਆਪਾਂ ਉਹਨੂੰ ਪੂਰਾ ਵਿਖਾਵਾਂਗੇ ਕਿੰਨੀਆਂ ਕੋਪੀਆਂ ਪੈਂਦੀਆਂ। 1.5 ਲੀਟਰ ਹੋ ਗਿਆ, ਚੈੱਕ 2.5 ਲੀਟਰ, 3। ਆਹ ਲਾਸਟ ਕੁੱਪੀ ਆਪਣੀ ਪੈ ਰਹੀ ਆ ਜੀ। ਸਮਝ ਲਓ ਵੀ ਪੂਰਾ ਮੇਰੇ ਹਿਸਾਬ ਨਾਲ ਵੀ 7 ਲੀਟਰ ਤੇਲ ਬਾਈ ਜੀ 50 ਮਿੰਟਾਂ ਦੇ ਵਿੱਚ ਦੀ ਖਾਧਾ ਇਹਨੇ। ਇਹ ਲਓ ਪਿਆ ਨਹੀਂ ਬਾਈ ਜੀ, 6.5 ਲੀਟਰ ਤੇਲ ਆ, ਇੰਨਾ ਵੱਧ ਗਿਆ, 250 ਗ੍ਰਾਮ ਤੇਲ ਵੱਧ ਗਿਆ। ਟੈਂਕੀ ਆ ਵੇਖ ਲਓ ਜਮਾਂ ਕੰਗਣੀ ਤੇ ਆ ਗਈ। 6.5 ਲੀਟਰ ਦੀ ਐਵਰੇਜ ਪਈ ਆ ਬਾਈ ਜੀ 50 ਮਿੰਟਾਂ ਦੇ ਵਿੱਚ ਦੀ। 4.25 ਕਿੱਲੇ ਜਿਹੜਾ ਵਾਹਣ ਆ ਉਹ ਆਪਾਂ ਕੱਢਿਆ। 1700 ਚੱਕਰ ਤੇ ਇਹਨੂੰ ਆਪਾਂ ਵਾਹਿਆ ਸੀ। ਕੋਈ ਜ਼ਿਆਦਾ ਐਵੇਂ ਆਪਾਂ ਜਾਨ ਨਹੀਂ ਕੱਢੀ ਗਏ ਵੀ ਇਹਨੂੰ 2000 ਚੱਕਰ ਤੇ ਵਾਹੀਏ ਤੇ ਹਲ ਪੂਰੇ ਥੱਲੇ ਸਿੱਟ ਗਏ। ਜਿੰਨਾ ਆਮ ਆਪਣੇ ਨਾਰਮਲ ਭਰਾ ਜ਼ਿਮੀਂਦਾਰ ਭਰਾ ਟਰੈਕਟਰ ਨੂੰ ਵਾਹੁੰਦੇ ਆ ਉਨੀ ਰੇਸ ਤੇ ਓਨੇ ਆਪਾਂ ਹਲ ਲਾ ਕੇ 4.25 ਕਿੱਲੇ ਵਾਹਣ ਵਾਹਿਆ। 6.5 ਲੀਟਰ ਤੋਂ ਥੋੜਾ ਜਿਹਾ ਉੱਤੇ ਲੰਘਿਆ, 6.5 ਲੀਟਰ ਸਮਝ ਲਓ ਵੀ 200 ਗ੍ਰਾਮ ਉੱਤੇ, ਤੇ ਮੰਨ ਕੇ ਚੱਲੋ ਫਿਰ 7 ਲੀਟਰ ਹੀ ਆਪਾਂ ਮੰਨਾਂਗੇ ਜੇ ਮੱਥਿਆਂ ਮੁੱਥਿਆਂ ਤੇ ਕੋਈ 2-4 ਗੇੜੇ ਹੋਰ ਲੱਗ ਜਾਂਦੇ ਤਾਂ। ਤਾਂ ਦੋਸਤੋ ਆਹ ਐਵਰੇਜ ਆਈ ਆ ਟਰੈਕਟਰ ਦੀ 11 ਹਲਾਂ ਤੇ, ਤੇ ਖਿਚਾਈ ਬਹੁਤ ਆ ਵਧੀਆ ਇਹਦੀ 11 ਹਲਾਂ ਤੇ, 40 ਹਾਰਸ ਪਾਵਰ ਆ ਇਹ, ਤੇ ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ ਆ। ਧੰਨਵਾਦ ਜੀ, ਬਣੇ ਰਹੋ ਜੀ ਮੇਰੇ ਪੇਜ ਨਾਲ ਤੇ YouTube channel ਨਾਲ, ਵਿਖਾਵਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।